گیا ਹੋਣਾ اور کسے ਤੇ ਟੁੱਲ ਗਿਆ ਹੋਣਾ ਅੱਡਾ ਵੀ ਸੁਹਾ ਚੱਡੀਦਾ ਆਹ ਸੁਹਾ ਚੱਡੀਦਾ ਕਿਦਾਂ ਬਈ ਵਸੀਆ ਬੋਤ ਥੋੜੀ ਜਾਂਦੀ ਆ ہاں اچھا ਪਟਿਆਲਾ ਪੈਗ ਨਾ ہاں ਥੋੜੀ ਗਾਣਾ ਸੁਣਦਾ ਸੀ ਫੀਲਿੰਗ ਆ ਗਈ ਯਾਰ اچھا ਗਾਣੇ ਦਾ ਫੀਲਿੰਗ ਆ ਗਈ ہاں بس ਥਿਲਣਾ ਜਿਆਦਾ ਆ ਗਿਆ ਮੈਨੂੰ ਤੇ ਗਾਣੇ ਜੇ ਬਾਈ ਇਹ ਗਾਣਾ ਸੁਣਾ ਫਿਰ ਕਿਤੇ ਕੋਈ ਢਾਡੀ ਵਾਰ ਸੁਣ ਲੀਂਦਾ ਕੋਈ ਬੋਤਾ ਸੋ ਗਰਜਿਆ ਸੋਲੀ ਗੱਲ ਸੁਣ ਲੀਂਦਾ ਕੋਈ ਬੰਦਾ ਸਭਾ ਦਿੱਤੀ ਗੱਲ ਸੁਣ ਲੀਂਦਾ ਸ਼ਾਇਦ ਉਹਦੇ ਨਾਲ ਹੀ ਤੇਰੇ ਕੋਈ ਮਨ 'ਚ ਫਰਕ ਪੈ ਜਾਂਦਾ ਇਹ ਚੀਜ਼ਾਂ ਦੁੱਖ ਨਹੀਂ ਤੋੜਦੀਆਂ ਹੁੰਦੀਆਂ ਨਾਲੇ ਪਟਿਆਲਾ ਸ਼ਾਹੀ ਪੱਗ ਦੀ ਗੱਲ ਨਾ ਕਰ ਜੇ ਗੱਲ ਕਰਨੀ ਪਟਿਆਲਾ ਸ਼ਾਹੀ ਪੱਗ ਦੀ ਕਰ ਸਰਦਾਰੀਆਂ ਦੀ ਕਰ ਸੋਣਿਆ ਦਰੂਹ ਨੇ ਤੇਰੇ ਦੁੱਖ ਨਹੀਂ ਰੋਲਣਗੇ ਦੁੱਖ ਪਰਮਾਤਮਾ ਨੇ ਤੋੜਨੇ ਤੂੰ ਦਾਰੂ ਪੀਵੀ ਮਾਰ ਰਿਹਾ ਦੇ ਘਰ ਦੇ ਤੈਨੂੰ ਦੇਖ ਦੇ ਮਾਰ ਦੇ ਫਿਰ ਜਿਹੜੇ ਗਾਇਕਾਂ ਦੀ ਗਾਰੇ ਕੋਲ ਆਇਆ ਇਹਨੇ ਅਧਿਵਿਦਿਆ ਨੇ ਖੇਦ ਲਾਤੀ ਨਾਲੇ ਉਹ ਜਿਹੜੇ ਗੱਲ ਖਾੜਪਾ ਨਹੀਂ ਕਰਦੇ ਆ ਉਹ ਦਰਦ ਦੀ ਗੱਲ ਨਹੀਂ ਕਰਦੇ ਨਾਲੇ ਮੁਕੇ ਧੀਆ ਪਿੰਡ ਲੱਕ ਨਹੀਂ ਮਿੰਦੇ